ਹੋ ਰੂਹ ਅੰਬਰੋਂ ਅਜੀਤ ਤੇ ਜੁਝਾਰ ਦੀ, ਬਾਜ਼ਾਂ ਛੋਟਿਆਂ ਭਰਾਵਾਂ ਤਾਈਂ ਮਾਰਦੀ।
ਓਹੋ। ਹੂੰ।
ਆਓ ਠੰਡੜੇ ਬੁਰਜ ਵੱਲ ਸੋਹਣਿਓ, ਭਾਈ ਦਾਦੇ ਨੇ ਸਵਰਗਾਂ ਤੋਂ ਚਾਹਤ ਹੈ, ਲਾੜੀ ਮੌਤ ਨਾ ਸਵੇਰੇ ਮੁਲਾਕਾਤ ਹੈ।
ਹੂੰ। ਹੂੰ। ਹੂੰ।
ਲੱਖ ਸਫਰੀ ਤਸੀਹੇ ਸਾਨੂੰ ਸਹਿਣ ਦੇ, ਸਾਨੂੰ ਰੱਬ ਦੀ ਰਜ਼ਾ 'ਚ ਰਾਜ਼ੀ ਰਹਿਣ ਦੇ।
ਹੂੰ।
ਕੋਈ ਆਖਿਓ ਨਾ ਗੁਰੂ ਦਸ਼ਮੇਸ਼
ਹੂੰ।
ਕਿਸ ਹਾਲ 'ਚ ਗੁਜ਼ਰੀ ਮਾਂ ਤੇ, ਕੋਈ ਦੱਸਿਓ ਨਾ ਵੀ ਤੇਰੀ ਮਾਂ ਦੇ ਨਾਲ ਕੀ ਬੀਤ ਰਹੀ ਹੈ, ਤੇਰੇ ਪੁੱਤਾਂ ਨਾਲ ਕੀ ਬੀਤ ਰਹੀ।
ਹੂੰ।
ਲਾੜੀ ਮੌਤ ਨਾ ਸਵੇਰੇ ਮੁਲਾਕਾਤ।
ਸ- ਸਾਹਿਬਜ਼ਾਦਿਆਂ ਦੀ ਤੁਸੀਂ ਇੱਕ ਘੋੜੀ ਕਰਦੇ ਹੋ, ਉਹ ਨਗਮਾ ਸੁਣਾਉਂਦੇ ਹੋ ਜਾਂ ਉਹਨੂੰ ਬੋਲ ਕੇ ਸੁਣਾਉਂਦੇ ਹੁੰਦੇ ਹੋ, ਉਹ ਥੋੜ੍ਹੀ ਜਿਹੀ ਜੇ ਦਰਸ਼ਕਾਂ ਲਈ ਹੋ ਜੇ, ਕਿਉਂਕਿ ਮੈਨੂੰ ਲੱਗਦਾ ਕਿ ਦਿਨ ਉਹੀ ਚੱਲਦੇ ਨੇ।
ਹੂੰ ਹਾਂ ਸਾਥੀ ਸਿੰਘ, ਕਿਉਂਕਿ ਸਮਾਗਮ ਤੇ ਉਡੀਕ ਰਿਹਾ, ਇਹ ਤੁਹਾਡਾ ਪਿਆਰ ਆ, ਮੈਂ ਇੱਥੇ ਆ ਗਿਆ, ਜਾਣਾ ਹੁਣ।
ਹੂੰ। ਹੂੰ। ਹੂੰ।
ਉਹ ਇਦਾਂ ਸੀ, ਗਾਓ ਗੀਤ ਵਤਨ ਦੇ ਸੋਹਣਿਓ ਵੇ ਅੱਜ ਸ਼ਗਨਾਂ ਵਾਲੀ ਰਾਤ ਹੈ, ਲਾੜੀ ਮੌਤ ਨਾ ਸਵੇਰੇ ਮੁਲਾਕਾਤ ਹੈ।
ਹੂੰ।
ਗਾਓ ਗੀਤ ਵਤਨ ਦੇ ਸੋਹਣਿਓ, ਹੋ ਹੋ ਰੂਹ ਅੰਬਰੋਂ ਅਜੀਤ ਤੇ ਜੁਝਾਰ ਦੀ, ਬਾਜ਼ਾਂ ਛੋਟਿਆਂ ਭਰਾਵਾਂ ਤਾਈਂ ਮਾਰਦੀ।
ਓਹੋ। ਹੂੰ।
ਆਓ ਠੰਡੜੇ ਬੁਰਜ ਵੱਲ ਸੋਹਣਿਓ, ਭਾਈ ਦਾਦੇ ਨੇ ਸਵਰਗਾਂ ਤੋਂ ਚਾਹਤ ਹੈ, ਲਾੜੀ ਮੌਤ ਨਾ ਸਵੇਰੇ ਮੁਲਾਕਾਤ ਹੈ।
ਹੂੰ। ਹੂੰ। ਹੂੰ।
ਲੱਖ ਸਫਰੀ ਤਸੀਹੇ ਸਾਨੂੰ ਸਹਿਣ ਦੇ, ਸਾਨੂੰ ਰੱਬ ਦੀ ਰਜ਼ਾ 'ਚ ਰਾਜ਼ੀ ਰਹਿਣ ਦੇ।
ਹੂੰ।
ਕੋਈ ਆਖਿਓ ਨਾ ਗੁਰੂ ਦਸ਼ਮੇਸ਼
ਹੂੰ।
ਕਿਸ ਹਾਲ 'ਚ ਗੁਜ਼ਰੀ ਮਾਂ ਤੇ, ਕੋਈ ਦੱਸਿਓ ਨਾ ਵੀ ਤੇਰੀ ਮਾਂ ਦੇ ਨਾਲ ਕੀ ਬੀਤ ਰਹੀ ਹੈ, ਤੇਰੇ ਪੁੱਤਾਂ ਨਾਲ ਕੀ ਬੀਤ ਰਹੀ ਹੈ।
ਹੂੰ।
ਲਾੜੀ ਮੌਤ ਨਾ ਸਵੇਰੇ ਮੁਲਾਕਾਤ ਹੈ।
ਤੁਸੀਂ ਜ਼ਿਕਰ ਕਰਕੇ ਭਾਵੁਕ ਹੋ ਗਏ, ਤਾਂ ਤੁਸੀਂ ਦੇਖੋ ਕਿ ਕਿੱਡੇ ਜਜ਼ਬੇ ਹੋਣਗੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪੁੱਤਰਾਂ ਦੇ।
ਉਹ ਜਾਂਦੇ ਹੋ ਨਾ ਫਤਿਹਗੜ੍ਹ ਸਾਹਿਬ ਜਾਓ,
ਹੂੰ।
ਉਹਨਾਂ ਦਾ ਪਿਆਰ ਲੈ ਕੇ ਆਓ। ਉਹ ਅੱਜ ਵੀ ਐ ਪਿਆਰ ਪੰਡਾਂ ਦੀਆਂ ਪੰਡਾਂ ਦੁੱਖਾਂ ਦੀਆਂ ਤੁਹਾਡੀਆਂ ਰੱਖਦੇ ਆ ਤੇ ਸੁੱਖਾਂ ਦੀਆਂ ਦੇ ਕੇ ਤੋਰਦੇ ਆ, ਪਰ ਨਿਮਰਤਾ ਜਾਓ, ਬਾਜੇ ਵਜਾਉਣ ਨਾ ਜਾਓ, ਉੱਥੇ ਪਟਾਕੇ ਪਾਉਣ ਨਾ ਜਾਓ, ਉੱਥੇ ਇੰਨੇ ਪਿਆਰ 'ਚ ਜਾਓ ਨਾ, ਉੱਥੇ ਰਹਿ ਕੇ ਯਤਨ ਕਰੋ ਉਹਨੇ ਕਿੰਨੀ ਬਿਪਤਾ 'ਚ ਕਿੱਦਾਂ ਸਮਾਂ ਕੱਟਿਆ, ਉਹ ਘੜੀ ਕੁ ਕੱਟ ਕੇ ਤਾਂ ਦੇਖੋ।
ਹੂੰ। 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 ਹੂੰ।
ਠੰਡਿਆਂ ਬੁਰਜਾਂ ਨੂੰ ਰੋਂਦੇ ਆ, ਠੰਡ ਵਿੱਚ ਘੜੀ ਕੁ ਬਹਿ ਕੇ ਤਾਂ ਦੇਖੋ।
ਹੂੰ।
ਕਰਕੇ ਦੇਖੋ, ਬੁਰਜ ਤੇ ਕੰਧ ਅੱਜ ਵੀ ਨਿਸ਼ਾਨੀਆਂ। ਮਹਾਰਾਜ ਕਿਰਪਾ ਕਰੇ। ਕੋਮਲ ਕਲੀਆਂ ਕੂਲੀਆਂ ਗਰਦਨਾਂ ਨੂੰ ਬਿੰਨ ਗਿਆ ਤਲਵਾਰ ਦਾ ਕਿੱਲ ਜਿੱਥੇ, ਸਿੱਧੀ ਸਰੂ ਦੇ ਵਾਂਗ ਲਿਜਾਣ ਦੇ ਲਈ ਕੰਧ ਉਸਾਰੀ ਸੀ ਗੋਡਿਆਂ ਨੂੰ ਛਿੱਲ ਜਿੱਥੇ, ਦਾਦੀ ਦਾਨੀ ਨੇ ਪੋਤਰੇ ਦਾਨ ਕੀਤੇ ਯਾਦਗਾਰ ਅਟਲ ਅਹਿਲ ਜਿੱਥੇ, ਪੰਛੀ ਪਰਸ ਉਸ ਧਰਤ ਨੂੰ ਲੱਖ ਵਾਰੀ ਚਿਣਿਆ ਹੋਇਆ ਦਸ਼ਮੇਸ਼ ਦਾ ਦਿਲ ਜਿੱਥੇ।